ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਨਿਊਜ਼ੀਲੈਂਡ ਦੇ ਰੋਟਾਰੂਹਾ ਦੇ ਵਿੱਚ ਆ। ਮੇਰੇ ਨਾਲ ਵੀਰ ਗੁਰਦੀਪ ਸਿੰਘ ਜੀ ਨੇ, ਇਹਨਾਂ ਦਾ ਪਰਿਵਾਰ ਹੈ, ਬੱਚੇ ਨੇ, ਤੇ ਇੱਥੇ ਇਹ ਦਿਖਾਉਣ ਆਏ ਨੇ ਅੱਜ ਕਿ ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀ ਰਚਨਾ ਰਚੀ ਹੈ, ਉਸ ਰਚਨਾ ਦੇ ਵਿੱਚ ਇੰਨੀਆਂ ਕੁ ਵਿਲੱਖਣਤਾਵਾਂ ਨੇ ਜਿਹੜੀਆਂ ਕਿ ਅਸੀਂ ਕੰਪਲੀਟ ਤੌਰ ਤੇ ਸਮਝ ਵੀ ਨਹੀਂ ਸਕਦੇ। ਰੋਟਰੂਹਾ ਦੇ ਵਿੱਚ ਆ ਹੁਣ ਵੀਰ ਜੀ ਹੋਰੀ ਦੱਸ ਰਹੇ ਸੀਗੇ। ਆ ਦੇਖੋ ਕਿਵੇਂ ਆ ਵੀਰ ਜੀ ਕੰਮ ਇਹ, ਦੇਖੋ ਕਿੱਦਾਂ ਕੀ।
ਆਹ ਦੇਖੋ ਜੀ, ਕੁਦਰਤੀ ਹੈ ਜੀ ਇੱਥੇ ਜੀ।
ਹਾਂਜੀ,
ਇਹ ਜਿਵੇਂ ਵੋਲਕੈਨੋ ਵਾਂਗ ਹੀ ਹੈ, ਇਹਨੂੰ ਇੱਥੇ ਜੀਓਥਰਮਲ ਕਹਿੰਦੇ ਜ਼ਿਆਦਾਤਰ।
ਅੱਛਾ ਜੀ,
ਧਰਤੀ ਦੇ ਵਿੱਚੋਂ ਹੀ ਮਤਲਬ ਲਾਵਾ ਆਲਰੇਡੀ ਨਿਕਲਦਾ ਤੇ ਬਹੁਤ ਜ਼ਿਆਦਾ ਗਰਮ ਹੈ, ਜਿਵੇਂ ਤੁਸੀਂ ਦੇਖ ਸਕਦੇ ਹੱਥ ਨਹੀਂ ਲਾ ਸਕਦਾ, ਠੀਕ ਨਹੀਂ ਜੀ।
ਹਾਂਜੀ ਜੀ
ਕਿਤੇ ਵੀ ਇਹ ਮਤਲਬ ਰੋਟਾਰੂਆ ਏਰੀਆ ਦੇ ਵਿੱਚ ਹੋ ਜਾਂਦਾ ਜੀ, ਇਹ ਸਾਰੇ ਪਾਸੇ ਹੀ ਨਿਕਲ ਜਾਂਦਾ ਜੀ ਆਪਣੇ ਆਪ ਹੀ।
ਜੀ ਜੀ ਜੀ।
ਮਤਲਬ ਦੇਖੋ ਜੀ, ਹਾਂਜੀ ਦੇਖੋ ਤੁਸੀਂ, ਮਤਲਬ ਬਹੁਤ ਜ਼ਿਆਦਾ ਹੈ ਜੀ ਇਹ।
ਇੰਨਾ ਜ਼ਿਆਦਾ ਪਾਣੀ ਹੈ। ਪਾਣੀ ਜਿਹੜਾ ਹੈਗਾ ਇਹ ਕਈ ਥਾਵਾਂ ਤੇ ਲਿਖਿਆ ਸੌ ਡਿਗਰੀ ਸੈਲਸੀਅਸ ਦੇ ਉੱਤੇ ਚਲਾ ਜਾਂਦਾ।
ਹਾਂਜੀ ਚਲੇ ਜਾਂਦਾ, ਮਤਲਬ ਕੋਈ ਜਾ ਨਹੀਂ ਸਕਦਾ ਬੰਦਾ ਅੰਦਰ, ਬਰਨ ਹੋ ਜਾਊਗਾ, ਮਰ ਜਾਊਗਾ ਬੰਦਾ।
ਬਿਲਕੁਲ, ਇਹ ਪੂਰਾ ਰੋਟਰੂਹਾ ਏਰੀਏ 'ਚ ਇਸ ਤਰ੍ਹਾਂ ਹੁੰਦਾ ਹੈ, ਕਈ ਥਾਵਾਂ ਤੇ ਹੈ ਜਿਵੇਂ ਹੁਣ।
ਹਾਂਜੀ, ਪੂਰਾ ਰੋਟਾਰੂਆ ਏਰੀਆ ਜਿੰਨਾ ਵੀ ਆ, ਕਈ ਵਾਰੀ ਗਰਾਜ 'ਚ ਵੀ ਫਟ ਜਾਂਦਾ, ਸੜਕ ਤੇ ਵੀ ਫਟ ਜਾਂਦਾ ਇਹ।
ਅੱਛਾ ਜੀ
ਹਾਂਜੀ, ਮਤਲਬ ਇੱਥੇ ਲਿਖਿਆ ਹੋਇਆ ਇਹਨਾਂ ਨੇ, ਮਤਲਬ ਵੀ ਲਾਵਾ ਹੈਗਾ ਹੀ ਇਹ।
ਜੀ,
ਉੱਦਾਂ ਕਹਿੰਦੇ ਸਿਹਤ ਲਈ ਵਧੀਆ, ਜੇ ਸਮੈਲ ਲਓਗੇ ਨਾ ਤਾਂ ਮਿੱਟੀ ਜਿਹੜੀ ਕਰਦਾ ਜੀ ਇਹ ਸਲਫਰ ਕਹਿੰਦੇ ਉਹਨੂੰ, ਉਹ ਵਧੀਆ ਜੀ, ਸਲਫਰ ਮਤਲਬ ਵਧੀਆ ਹੁੰਦਾ ਜੀ ਉਹ।
ਹਾਂ ਕਾਫੀ, ਜੀ ਜੀ ਜੀ। ਸੋ ਇਹ ਬੜਾ ਜੀ ਇੱਕ ਵੱਖਰਾ ਜਿਹਾ ਹੈਗਾ ਕੁਦਰਤ ਦਾ ਨਜ਼ਾਰਾ। ਇਸੇ ਤਰ੍ਹਾਂ ਪੂਰੇ ਇੱਧਰ ਅੱਗੇ ਤੱਕ ਹੈਗਾ ਸਾਰੇ, ਮਤਲਬ ਬਹੁਤ ਸੋਹਣਾ ਪਾਰਕ ਬਣਿਆ ਹੋਇਆ। ਪਾਰਕ ਦੇ ਨਾਲ ਨਾਲ ਆਹ ਵੀ ਕਿਤੇ ਵੱਧ ਕਿਤੇ ਘੱਟ ਪਾਣੀ ਉਬਲਦਾ ਰਹਿੰਦਾ, ਤਾਂ ਇੱਥੇ ਇਹ ਸਿਸਟਮ ਹੈ। ਔਰ ਨਿਊਜ਼ੀਲੈਂਡ ਜਿਹੜਾ ਹੈਗਾ ਵੀਰ ਜੀ ਵੈਸੇ ਵੀ ਬਹੁਤ ਸੋਹਣਾ ਹੈ ਕੁਦਰਤ ਪੱਖੋਂ।
ਹਾਂਜੀ, ਇੱਥੇ ਨੂੰ ਲਿਆ ਕੇ ਦਿਖਾਈਆਂ, ਦੇਖੀ ਪਾਣੀ ਦੇ ਥੱਲੇ ਮਿੱਟੀ ਕਿੱਦਾਂ ਉਬਲਦੀ ਆ ਉਹ।
ਆ ਇੱਧਰ ਵੀ ਦਿਖਾ ਦਿਓ, ਹਾਂਜੀ, ਆ ਮਿੱਟੀ ਤੇ ਦਿਖਾ ਦਿਓ ਕਹਿੰਦੇ ਕਹਿੰਦੇ।
ਇੱਥੇ ਜਾ ਕੇ ਨੈਚੁਰਲ ਨਹਾਉਂਦੇ ਵੀ ਆ ਕਈ ਥਾਂ ਤੇ ਕਰਕੇ ਨਾ ਸੈੱਟ ਜੀ, ਇਹ ਬੰਦੇ ਆਪਣੇ ਕਹਿੰਦੇ ਟੈਂਪਰੇਚਰ ਡਾਊਨ ਕਰਕੇ ਮਿੱਟੀ ਜਿਹੜੀ ਹੈ ਅੰਦਰੋਂ ਨਿਕਲਦੀ, ਕਹਿੰਦੇ ਵਧੀਆ ਮਿੱਟੀ ਆ ਉਹ ਉਹਦੇ ਲਈ, ਆਪਣੇ ਸਰੀਰ ਲਈ ਬਹੁਤ ਜ਼ਿਆਦਾ।
ਅੱਛਾ, ਇਹਦਾ ਟੈਂਪਰੇਚਰ ਡਾਊਨ ਕਰਕੇ। ਜੀ ਜੀ, ਠੀਕ ਹੈ ਜੀ
ਫੇਸ ਬਹੁਤ ਦੂਜੇ ਕਰਦੇ, ਫੇਸ਼ੀਅਲ ਵਗੈਰਾ ਸਾਰਾ ਕੁਝ ਕਰਾਉਂਦੇ ਜੀ ਇੱਥੇ,
ਜੀ ਜੀ ਜੀ। ਤੇ ਬਹੁਤ ਮਤਲਬ ਇੱਥੇ ਨਿਊਜ਼ੀਲੈਂਡ ਦੀ ਇੱਕ ਇਹ ਵੀ ਖਾਸੀਅਤ ਹੈ, ਜਿਵੇਂ ਵੀਰ ਜੀ ਹੋਰਾਂ ਨੇ ਮੈਨੂੰ ਦੱਸਿਆ, ਬਹੁਤ ਸਾਰੇ ਪ੍ਰਬੰਧਕ ਸੱਜਣਾ ਨੇ ਵੀ ਦੱਸਿਆ ਸੀ ਪਹਿਲਾਂ, ਕਿ ਜਿੰਨੇ ਦਰਖਤ ਨੇ, ਕੋਈ ਦਰਖਤ ਜੇ ਕੱਟਦਾ ਬੰਦਾ ਪਹਿਲਾਂ ਮਨਜ਼ੂਰੀ ਲੈ ਕੇ ਕੱਟਦਾ, ਔਰ ਫਿਰ ਕਈ ਥਾਵਾਂ ਤੇ ਇਹ ਵੀ ਰੂਲ ਹੈ, ਤੁਸੀਂ ਦੱਸਿਆ ਵੀ ਇੱਕ ਕੱਟਿਆ ਤਾਂ ਦੋ ਲਾਓ,
ਨੈਚੁਰਲ ਹੈ ਜੀ। ਹਾਂਜੀ, ਨਹੀਂ ਉਰੇ ਜਿਹੜੇ ਪੁਰਾਣੇ ਆ ਜੀ ਦਰਖਤ, ਉਹ ਤੁਸੀਂ ਕੱਟੇ ਨਹੀਂ ਸਕਦੇ ਹੈਗੇ ਇੱਥੇ, ਚਾਹੇ ਘਰ 'ਚ ਆ ਚਾਹੇ ਕਿਤੇ ਵੀ ਆ, ਬਹੁਤ ਜ਼ਿਆਦਾ ਉਹਦੀ ਮਨਜ਼ੂਰੀ ਜਾਂ ਦੂਜੀ ਲੈਣੀ ਪੈਂਦੀ ਹੈ ਜੀ।
ਉਹ ਕੱਟ ਹੀ ਨਹੀਂ ਸਕਦੇ। ਬਿਲਕੁਲ ਜੀ ਜੀ,
ਜਾਣੀ ਕਿ ਇਹ ਜਿਹੜੇ ਇੱਥੇ ਦਰਖਤ ਨਿਊਜ਼ੀਲੈਂਡ ਜ਼ਿਆਦਾਤਰ ਸੱਤਰ ਅੱਸੀ ਪਰਸੈਂਟ ਕਹਿੰਦੇ ਵੀ ਹੈ ਨਹੀਂ, ਪੂਰੇ ਵਰਲਡ ਦੇ ਵਿੱਚ ਹੈ ਨਹੀਂ ਜੀ।
ਬਿਲਕੁਲ। ਤਾਂ ਇਹ ਜਿਹੜਾ ਪਵਨ ਗੁਰੂ ਪਾਣੀ ਪਿਤਾ ਦਾ ਸਿਧਾਂਤ ਹੈ, ਉਹ ਪ੍ਰੈਕਟੀਕਲੀ ਇੱਥੇ ਲਾਗੂ ਹੈ ਕਿ ਨੈਚੁਰਲ ਚੀਜ਼ਾਂ ਨੂੰ ਬਹੁਤ ਜ਼ਿਆਦਾ ਸੰਭਾਲ ਕੇ ਰੱਖਦੇ ਨੇ। ਤਾਂ ਵੀਰ ਗੁਰਦੀਪ ਸਿੰਘ ਜੀ, ਮੈਨੂੰ ਲੱਗਦਾ ਜੇ ਆਪਣੇ ਉੱਥੇ ਇਹ ਹੋਵੇ ਇਸ ਤਰ੍ਹਾਂ ਦਾ ਸਿਸਟਮ, ਤਾਂ ਕਿਸੇ ਨਾ ਕਿਸੇ ਪਖੰਡੀ ਨੇ ਨੇੜੇ ਬਹੁਤ ਸੋਹਣਾ ਡੇਰਾ ਬਣਾ ਲੈਣਾ ਸੀ ਤੇ ਉੱਥੇ ਚਮਤਕਾਰ ਹੋ ਜਾਣਾ ਸੀ।
ਹਾਂਜੀ, ਸਹੀ ਗੱਲ ਹੈ ਜੀ, ਚਮਤਕਾਰ ਹੋ ਜਾਣਾ ਜੀ।
ਤਾਂ ਪਰ ਇੱਥੇ ਕੋਈ ਚਮਤਕਾਰ ਵਾਲੀ ਗੱਲ ਨਹੀਂ, ਲੋਕ ਆਉਂਦੇ ਆ। ਤਾਂ ਪੂਰਾ ਵੱਡੀ ਹੈਰਾਨੀ ਦੀ ਗੱਲ ਹੈ ਕਿ ਬਹੁਤ ਗਰਮ ਪਾਣੀ ਤੇ ਨਾਲ ਘੁੰਮਣ ਨੂੰ ਵੀ ਇੰਨਾ ਸੋਹਣਾ ਸਿਸਟਮ ਬਣਾਇਆ ਹੋਇਆ।
ਇੱਧਰ ਦੇਖੋ ਜੀ ਆ ਕੇ ਕਿੰਨਾ ਮਤਲਬ ਕੋਈ ਆ ਗਿਆ।
ਪਾਰਕ ਪੂਰਾ ਬਹੁਤ ਵੱਡਾ ਪਾਰਕ ਹੈ ਜਿਹੜਾ ਅਸੀਂ ਆਏ ਆ ਦੇਖ ਕੇ, ਤਾਂ ਸਾਰੇ ਪਾਸੇ ਕਿਤੇ ਪਾਣੀ ਨਿਕਲ ਰਿਹਾ ਗਰਮ ਤੇ ਬਹੁਤ ਸੋਹਣਾ ਮਾਹੌਲ ਹੈਗਾ ਇੱਥੋਂ ਦਾ। ਸੋ ਕੁੱਲ ਮਿਲਾ ਕੇ ਇਹ ਹੈ ਕਿ ਅਕਾਲ ਪੁਰਖ ਵਾਹਿਗੁਰੂ ਜਿਹੜਾ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਤਾਂ ਕੁਦਰਤ ਦੀਆਂ ਜਿਹੜੀਆਂ ਦਾਤਾਂ ਨੇ ਉਹਦਾ ਕੋਈ ਭੇਤ ਨਹੀਂ ਪਾਇਆ ਜਾ ਸਕਦਾ ਕਿਸ ਕਿਸਮ ਦਾ। ਕਈ ਘਰਾਂ 'ਚ ਵੀ ਇਹ ਕਦੇ-ਕਦੇ ਨਿਕਲੇ ਆਉਂਦਾ, ਜਿਵੇਂ ਵੀਰ ਜੀ ਹੋਰਾਂ ਨੇ ਦੱਸਿਆ। ਤਾਂ ਇਹ ਸਾਰਾ ਇੱਕ ਵੱਖਰਾ ਜਿਹਾ ਨਜ਼ਾਰਾ ਹੈਗਾ ਸੀਗਾ ਕੁਦਰਤ ਦਾ, ਜਿਹੜਾ ਤੁਹਾਡੇ ਨਾਲ ਅੱਜ ਸਾਂਝਾ ਕਰ ਰਹੇ ਹਾਂ। ਸੋ ਗੁਰੂ ਸਾਹਿਬ ਪਾਤਸ਼ਾਹ ਬਖਸ਼ਿਸ਼ ਕਰਨ ਕਿ ਅਸੀਂ ਕੁਦਰਤੀ ਦਾਤਾਂ ਦੀ ਜਿਵੇਂ ਇੱਥੇ ਸੰਭਾਲ ਹੈਗੀ ਹੈ, ਇਸ ਪਾਸੇ ਧਿਆਨ ਦੇ ਸਕੀਏ। ਇੱਕ ਵਾਰੀ ਮਾੜਾ ਜਿਹਾ ਨੇੜਿਓਂ ਸਾਰਾ ਦਿਖਾ ਦਿਓ ਵੀਰੇ। ਬਹੁਤ ਵਧੀਆ, ਇਹ ਸਾਰਾ ਬਹੁਤ ਉੱਬਲ ਰਿਹਾ, ਜਿਵੇਂ ਕਈ ਵਾਰੀ ਇਦੋਂ ਵੀ ਵੱਧ ਉੱਬਲਣ ਲੱਗ ਜਾਂਦਾ ਹੈ, ਕਈ ਵਾਰੀ ਘਟ ਜਾਂਦਾ ਹੈ, ਇਹ ਵੱਖਰਾ ਵੱਖਰਾ ਸਿਸਟਮ।
ਉਹ ਵਿੱਚ ਵਿੱਚ ਥਾਵਾਂ ਤੇ ਜਿਹੜਾ ਜੀ ਉਹ ਕਾਫੀ ਦੋ ਦੋ ਮੀਟਰ ਉੱਪਰ ਚਲੇ ਜਾਂਦਾ ਪਾਣੀ ਜਦੋਂ ਗਰਮ ਹੋ ਕੇ, ਬਹੁਤ ਉੱਚੀ ਵੱਜਦੀ ਛੱਲਾਂ ਜੀ।
ਅੱਛਾ ਜੀ, ਜੀ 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 ਜੀ।
ਪਾਣੀ ਤਾਂ ਧਰਤੀ 'ਚੋਂ ਵੱਜਦਾ ਉੱਪਰ ਬਹੁਤ ਉੱਠ ਕੇ।
ਤਾਂ ਇਹ ਹੈਗਾ ਰੋਟਰੂਹਾ ਹੈ ਜੀ, ਰੋਟਾਰੂਹਾ ਨਿਊਜ਼ੀਲੈਂਡ 'ਚ।
ਹਾਂਜੀ, ਰੋਟਾਰੂਆ ਦੇ ਵਿੱਚ ਹੈ ਜੀ। ਹਾਂਜੀ
ਇਹ ਨਿਊਜ਼ੀਲੈਂਡ 'ਚ ਰੋਟਾਰੂਹਾ ਦੇ ਵਿੱਚ ਹੀ ਹੈ ਇਹ ਮੇਰਾ ਖਿਆਲ ਜਿਹੜੇ ਮੇਨ।
ਹਾਂਜੀ, ਇੱਥੇ ਰੋਟਾਰੂਆ ਦੇ ਵਿੱਚ ਹੀ ਆ ਮੇਨ, ਜਾਂ ਬਸ ਇਹਦੇ ਆਲੇ ਦੁਆਲੇ ਇੱਥੇ ਹੀ ਜਿਹੀ ਆ, ਬਾਕੀ ਕਿਤੇ ਨਹੀਂ ਹੈਗਾ ਜੀ ਇਹ।
ਜੀ ਜੀ। ਬਾਕੀ ਇਹ ਬਹੁਤ ਵੱਡਾ ਹੈ ਜੀ ਪਾਰਕ ਹੈ ਨਾ, ਤੇ ਉਹ ਕਈ ਥਾਵਾਂ ਤੇ ਅਸੀਂ ਵੇਖ ਕੇ ਆਏ ਹਾਂ, ਇੱਥੇ ਬਹੁਤ ਜ਼ਿਆਦਾ ਉੱਬਲ ਰਿਹਾ ਸੀ, ਇਸ ਲਈ ਸਾਂਝਾ ਕੀਤਾ ਤੁਹਾਡੇ ਨਾਲ।
ਹਾਂਜੀ,
ਸੋ ਸਾਰਿਆਂ ਦਾ ਬਹੁਤ ਧੰਨਵਾਦ, ਵੀਰ ਗੁਰਦੀਪ ਸਿੰਘ ਜੀ ਹੋਰਾਂ ਦਾ, ਇਹਨਾਂ ਦੇ ਬੱਚਿਆਂ ਦਾ, ਸਭ ਦਾ। ਇਹ ਅੱਜ ਸਪੈਸ਼ਲੀ ਕਹਿੰਦੇ ਵੀ ਤੁਸੀਂ ਆਹ ਦੇਖ ਕੇ ਜਾਓ ਲਾਜ਼ਮੀ, ਸਾਡੇ ਜਿਹੜਾ ਕੁਦਰਤੀ ਇੱਕ ਸਿਸਟਮ ਹੈਗਾ, ਤਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਇਹ ਦੇਖਣ ਦਾ ਮੌਕਾ ਮਿਲਿਆ। ਸੋ ਸਭ ਦਾ ਧੰਨਵਾਦ ਜੀ। ਮੈਂ ਕਿਹਾ ਸਾਂਝਾ ਕਰੀਏ ਵੀ ਵੱਡੀ ਗੱਲ ਇਹ ਹੈ ਕਿ ਇੱਥੇ ਕੋਈ ਵਹਿਮ, ਕੋਈ ਭਰਮ, ਕੋਈ ਪਖੰਡ ਨਹੀਂ ਹੈ। ਹਾਲਾਂਕਿ ਜਿਹੜੇ ਪਖੰਡੀ ਲੋਕ ਨੇ ਉਹ ਇਹੋ ਜਿਹੀਆਂ ਥਾਵਾਂ ਲੱਭਦੇ ਰਹਿੰਦੇ ਨੇ ਕੋਈ ਨਾ ਕੋਈ ਟਿਕਾਣਾ ਬਣਾਉਣ ਨੂੰ, ਆਹ ਦੇਖੋ ਜੀ ਐਂ ਹੋ ਗਿਆ, ਐਂ ਹੋ ਗਿਆ। ਤਾਂ ਇਹ ਵਹਿਮਾਂ ਭਰਮਾਂ ਚੋਂ ਹੀ ਅਸੀਂ ਨਿਕਲਣਾ। ਤਾਂ ਬਹੁਤ ਵਧੀਆ ਇੱਥੇ ਇੱਕ ਵੱਖਰਾ ਵਿਲੱਖਣ ਨਜ਼ਾਰਾ ਹੈ ਤੇ ਜਿਹੜੇ ਭੈਣ ਭਰਾ ਨਿਊਜ਼ੀਲੈਂਡ ਆਉਂਦੇ ਆ ਉਹ ਲਾਜ਼ਮੀ ਇਹੋ ਜਿਹੀਆਂ ਚੀਜ਼ਾਂ ਵੇਖਦੇ ਨੇ ਤੇ ਸਾਨੂੰ ਦੇਖਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।